देखिए, मैं इसको बहुत ही न्यूट्रल पॉइंट ऑफ व्यू से देख रही हूँ। ये उनकी यूएस की पॉलिसी है कि जो भी गैर कानूनी तरीके से उनकी कंट्री में आएगा, वो उसको डिपोर्ट कर देंगे। तो उन्होंने वो ही किया जो उनकी पॉलिसी डिक्टेट करती है।
ਕਿਸੇ ਨੌਜਵਾਨ ਨੂੰ, ਕਿਸੇ ਬੱਚੇ ਨੂੰ, ਕਿਸੇ ਔਰਤ ਨੂੰ ਹੱਥਕੜੀਆਂ ਲਾ ਕੇ ਤੇ ਉਸ ਤੋਂ ਬਾਅਦ ਉਹਨਾਂ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਆਉਣ।
देखिए, मैं इस बात को बिल्कुल मानती हूँ कि जिस तरह से उनको शैकल्स में डालकर डिपोर्ट किया गया है, हथकड़ियाँ लगाकर, वो तो बहुत ही साइकोलॉजिकली ट्रॉमेटिक है।
70 ਸਾਲ ਹੋ ਗਏ ਮੈਡਮ ਜੀ ਸਾਡੇ ਦੇਸ਼ ਨੂੰ ਆਜ਼ਾਦ ਹੋਇਆਂ ਨੂੰ, ਪਰ ਸਾਡੇ ਦੇਸ਼ ਦੇ ਵਿੱਚ ਕੀ ਸਵੈ ਰੁਜ਼ਗਾਰ ਦੇ ਜਾਂ ਰੁਜ਼ਗਾਰ ਦੇ ਇਹ ਸਾਡੇ ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਨੇ ਜਾਂ ਪੰਜਾਬ ਦੀ ਸਰਕਾਰ ਆ, ਇਹ ਬੱਚਿਆਂ ਦੇ ਲਈ ਰੁਜ਼ਗਾਰ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਨੇ ਉਹ ਪੈਦਾ ਨਹੀਂ ਕਰ ਸਕਦੀਆਂ?
प्रॉब्लम है हमारी कंट्री की, वो सबसे बड़ी है कि हमारी पॉपुलेशन बहुत ज़्यादा है।
ਮੰਨ ਲਓ ਵੀ ਹੁਣ ਉਹਨਾਂ ਦੇ ਉੱਪਰ ਅੱਜ ਉਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਦੀਵੇ ਨੇ ਨਾ, ਮਤਲਬ ਜਿਹੜਾ ਕਿ ਉਹ ਸੁਨਹਿਰੀ ਭਵਿੱਖ ਲੱਭਣ ਗਏ ਸੀਗੇ, ਉਹ ਬੁਝ ਗਏ ਨੇ। ਤੁਸੀਂ ਦੇਖ ਰਹੇ ਹੋ Desh Duniya ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰਾਮਦੇਵ। ਜਿਸ ਤਰ੍ਹਾਂ ਕਿ ਇੱਕ ਵੱਡੀ ਅਪਡੇਟ ਤੁਹਾਡੇ ਸਾਹਮਣੇ ਆ ਰਹੀ ਆ ਕਿ ਹੁਣੇ-ਹੁਣੇ ਜਿਹੜੀ ਅਮਰੀਕਾ ਦੇ ਵਿੱਚ ਟਰੰਪ ਸਰਕਾਰ ਬਣੀ ਆ ਤੇ ਟਰੰਪ ਸਰਕਾਰ ਨੇ ਬਣਦਿਆਂ ਹੀ ਆਪਣੀ ਕੁਰਸੀ ਸੰਭਾਲਦਿਆਂ ਇੱਕ ਵੱਡੇ ਫੈਸਲੇ ਲਏ ਨੇ, ਜਿਹੜੇ ਕਿ ਉਹਨਾਂ ਦੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ, ਚਾਹੇ ਕਿ ਉਹ ਭਾਰਤੀ ਨੇ ਜਾਂ ਕਿਸੇ ਹੋਰ ਕੰਟਰੀਆਂ ਤੋਂ ਲੋਕੀ ਵੱਸਦੇ ਨੇ ਜਾਂ ਹੁਣੇ-ਹੁਣੇ ਉਹਨਾਂ ਦੇ ਦੇਸ਼ ਦੇ ਵਿੱਚ ਐਂਟਰ ਕਰੇ ਨੇ, ਉਹਨਾਂ ਨੂੰ ਉਹ ਡਿਪੋਰਟ ਕਰ ਰਹੇ ਨੇ। ਇਸ ਸੰਬੰਧ ਦੇ ਵਿੱਚ ਸਾਡੇ ਨਾਲ ਡਾਕਟਰ ਅਦਿਤੀ ਮੈਡਮ ਜੀ ਜੁੜੇ ਨੇ, ਜੋ ਕਿ ਬਹੁਤ ਪੜ੍ਹੇ ਲਿਖੇ ਨੇ, ਬੜੇ ਸੂਝਵਾਨ ਨੇ, ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਡਾਕਟਰ ਅਦਿਤੀ ਜੀ, ਅਸੀਂ ਤੁਹਾਡਾ ਆਪਣੇ Desh Duniya ਚੈਨਲ ਦੇ ਵਿੱਚ ਹਾਰਦਿਕ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਕਿ ਨਾ ਬੜਾ ਟਰੰਪ ਦਾ ਚਾਰੇ ਪਾਸੇ ਰੌਲਾ ਪਿਆ ਪਿਆ ਕਿ ਵੀ ਟਰੰਪ ਸਰਕਾਰ ਆਈ ਆ ਕਿ ਭਾਰਤੀਆਂ ਨੂੰ ਉਹਨਾਂ ਨੇ ਡਿਪੋਰਟ ਕੀਤਾ, ਸਾਡੇ ਪੰਜਾਬ ਦੇ ਵਿੱਚ ਉਹਨਾਂ ਦਾ ਜਹਾਜ਼ ਆ ਜਿਹੜਾ ਹੁਣੇ-ਹੁਣੇ ਲੈਂਡ ਕੀਤਾ ਤੇ ਉਹਦੇ ਵਿੱਚੋਂ 104 ਨੇ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਗਏ ਹੋਏ ਸੀ, ਉਹਨਾਂ ਨੇ ਵਾਪਸ ਕੀਤੇ। ਇਹਨਾਂ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
देखिए, मैं इसको बहुत ही न्यूट्रल पॉइंट ऑफ व्यू से देख रही हूँ। ये उनकी यूएस की पॉलिसी है कि जो भी गैर कानूनी तरीके से उनकी कंट्री में आएगा, वो उसको डिपोर्ट कर देंगे। तो उन्होंने वो ही किया जो उनकी पॉलिसी डिक्टेट करती है।
ਪਾਲਿਸੀ ਦੇ ਅਕੋਰਡਿੰਗ ਮਤਲਬ ਉਹ ਕਰ ਰਹੇ ਨੇ। ਜੇ ਹੁਣ ਅਸੀਂ ਦੇਖੀਏ, ਚਲੋ ਠੀਕ ਹੈ, ਤੁਸੀਂ ਕਹਿੰਦੇ ਹੋ ਕਿ ਉਹ ਆਪਣੀ ਪਾਲਿਸੀ ਦੇ ਅਕੋਰਡਿੰਗ ਉਹਨਾਂ ਨੇ ਇਸ ਤਰ੍ਹਾਂ ਕੀਤਾ। ਦੇਖੋ ਡਾਕਟਰ ਅਦਿਤੀ ਜੀ, ਇਹ ਕੀ ਮਨੁੱਖੀ ਅਧਿਕਾਰ ਨੇ ਜਿਹੜੇ ਉਹਨਾਂ ਦਾ ਘਾਣ ਨਹੀਂ ਹੋ ਰਿਹਾ ਕਿ ਕਿਸੇ ਨੌਜਵਾਨ ਨੂੰ, ਕਿਸੇ ਬੱਚੇ ਨੂੰ, ਕਿਸੇ ਔਰਤ ਨੂੰ ਹੱਥਕੜੀਆਂ ਲਾ ਕੇ ਤੇ ਉਸ ਤੋਂ ਬਾਅਦ ਉਹਨਾਂ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਆਉਣ ਤੇ ਉਹਨਾਂ ਦੇ ਮਨਾਂ ਦੇ ਵਿੱਚ, ਮਾਪਿਆਂ ਦੇ ਮਨਾਂ ਦੇ ਵਿੱਚ ਤੇ ਉਹਨਾਂ ਜਿਹੜੇ ਕਿ ਇੱਕ ਚੰਗੇ ਭਵਿੱਖ ਨੂੰ ਲੈ ਕੇ ਉੱਥੇ ਗਏ, ਚਾਹੇ ਗੈਰ ਕਾਨੂੰਨੀ ਢੰਗ ਨਾਲ ਗਏ, ਤੇ ਕਿੱਦਾਂ ਵੱਡੀ ਉਹਨਾਂ ਦੇ ਸੱਟ ਲੱਗੀ ਹੋਣੀ ਆ।
देखिए, मैं इस बात को बिल्कुल मानती हूँ कि जिस तरह से उनको शैकल्स में डालकर डिपोर्ट किया गया है, हथकड़ियाँ लगाकर, वो तो बहुत ही साइकोलॉजिकली ट्रॉमेटिक है। कोई भी स्टूडेंट होगा, कोई लेडीज़ होंगी, उनको तो इस सदमे में से उभरने में ही बहुत टाइम लगने वाला है। ये बात दूर की है कि अभी उन्होंने अपने लिए एक नई डायरेक्शन ढूंढनी है, एक जैसे पॉइंट ब्लैंक स्क्वायर पे वो वापस आ गए हैं, तो उसमें से उन्होंने फिर से एक नया रास्ता खोज कर अपने लिए कोई जॉब ढूंढनी है और अपने आप को सेटल करना है। तो मुझे लगता है कि ये चीज़ पे यूएस गवर्नमेंट को थोड़ा देखना चाहिए और उनको अपनी इस पॉलिसी को एक बार रिव्यू करना चाहिए कि जहाँ पे विमेन और स्टूडेंट्स इन्वॉल्व हों, उनको थोड़ा लीवे देकर इस तरह से हथकड़ियाँ ना लगाई जाएँ और कुछ रिस्पेक्ट से भेज दिया जाए।
ਮੈਡਮ, ਲੱਖਾਂ ਰੁਪਈਆ ਲਾ ਕੇ, ਜਿਸ ਤਰ੍ਹਾਂ ਕਿ ਨਾ ਪਤਾ ਲੱਗਦਾ ਗੱਲਾਂ ਬਾਤਾਂ ਤੋਂ, ਪੇਰੈਂਟਸ ਦੀਆਂ ਇੰਟਰਵਿਊਸ ਵੀ ਹੋ ਰਹੀਆਂ ਨੇ, ਤੇ ਪਤਾ ਲੱਗ ਰਿਹਾ ਵੀ 30 ਲੱਖ ਤੋਂ ਲਾ ਕੇ 70 ਲੱਖ ਰੁਪਈਏ ਤੱਕ, 50 ਲੱਖ ਰੁਪਏ ਤੱਕ ਇਹ ਨਾ ਗੈਰ ਕਾਨੂੰਨੀ ਡੋਂਕੀ ਲਗਾ ਕੇ ਗਏ ਸੀਗੇ ਬੱਚੇ, ਹੈ ਨਾ? ਤੇ ਚੰਗਾ ਭਵਿੱਖ ਨੂੰ, ਆਪਣੇ ਰੁਜ਼ਗਾਰ ਨੂੰ, ਇੱਥੇ ਤੁਹਾਨੂੰ ਲੱਗਦਾ ਨਹੀਂ ਗਾ ਕਿ ਜਿਹੜੀਆਂ ਜਿਹੜੀਆਂ ਬੱਚੇ ਕਿਉਂ ਜਾ ਰਹੇ ਨੇ? ਪਹਿਲਾਂ ਤਾਂ ਵੀ ਕੇਂਦਰ ਸਰਕਾਰ ਨੂੰ ਜਾਂ ਪੰਜਾਬ ਸਰਕਾਰ ਨੂੰ ਅੱਜ ਅਸੀਂ ਸੋਚੀਏ, 70 ਸਾਲ ਹੋ ਗਏ ਮੈਡਮ ਜੀ ਸਾਡੇ ਦੇਸ਼ ਨੂੰ ਆਜ਼ਾਦ ਹੋਇਆਂ ਨੂੰ, ਪਰ ਸਾਡੇ ਦੇਸ਼ ਦੇ ਵਿੱਚ ਕੀ ਸਵੈ ਰੁਜ਼ਗਾਰ ਦੇ ਜਾਂ ਰੁਜ਼ਗਾਰ ਦੇ ਇਹ ਸਾਡੇ ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਨੇ ਜਾਂ ਪੰਜਾਬ ਦੀ ਸਰਕਾਰ ਆ, ਇਹ ਬੱਚਿਆਂ ਦੇ ਲਈ ਰੁਜ਼ਗਾਰ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਨੇ ਉਹ ਪੈਦਾ ਨਹੀਂ ਕਰ ਸਕਦੀਆਂ ਤਾਂ ਜੋ ਕਿ ਸਾਡੇ ਬੱਚੇ ਬਾਹਰ ਨੂੰ ਜਾਣ, ਨਾ ਇੱਥੇ ਕੋਈ ਕੰਮ ਕਾਰਜ ਕਰਨ?
देखिए, आपकी बात बिल्कुल सही है। हमारे यहाँ के भारत के बच्चों को भारत में ही रहकर यहाँ का बैकबोन बनना चाहिए। और ये बात भी सही है कि हर एक सरकार ने अपनी तरफ से कोशिश थोड़ी बहुत ज़रूर की है कि बच्चे यहाँ पे रहें। लेकिन जो एक प्रॉब्लम है हमारी कंट्री की, वो सबसे बड़ी है कि हमारी पॉपुलेशन बहुत ज़्यादा है। हम चाइना को पार कर चुके हैं उसमें। दूसरी बात ये है कि हमारे जो रिसोर्सेज हैं वो बहुत प्रॉपरली सभी लोगों को मिलें, उसके लिए भी सरकार को बहुत अभी कोशिशें करनी चाहिए। तीसरी ये है कि ग्रास रूट लेवल पे ही इस तरह का सेंसस लेना चाहिए कि किस तरह से किसी भी रीजन के जो बच्चे हैं, कितने बच्चे किस रीजन से बाहर जा रहे हैं, वहाँ पे क्या सुविधाओं की ज़रूरत है, तो वो सुविधाएं वहाँ प्रोवाइड कराएं। बच्चों को अपना व्यापार करना है या उनको कोई रोज़गार की ज़रूरत है, वहाँ पे रोज़गार के लिए गवर्नमेंट जॉब्स वगैरह निकालें। इस टाइप का काफ़ी वेरिड चीज़ करने के लिए एक संगठन बना देना चाहिए सरकार को।
ਬਿਲਕੁਲ, ਇਹ ਡਾਕਟਰ ਅਦਿਤੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਵੀ ਇੱਕ ਤਰ੍ਹਾਂ ਦਾ ਸੰਗਠਨ ਹੋਣਾ ਚਾਹੀਦਾ। ਮੰਨ ਲਓ ਵੀ ਹੁਣ ਉਹਨਾਂ ਦੇ ਉੱਪਰ ਅੱਜ ਉਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਦੀਵੇ ਨੇ ਨਾ, ਇਹ ਮਤਲਬ ਜਿਹੜਾ ਕਿ ਉਹ ਸੁਨਹਿਰੀ ਭਵਿੱਖ ਲੱਭਣ ਗਏ ਸੀਗੇ, ਉਹ ਬੁਝ ਗਏ ਨੇ। ਆਰਥਿਕ ਸਥਿਤੀ ਹੀ ਬੰਦੇ ਨੂੰ, ਜਦ ਤੱਕ ਆਰਥਿਕ ਸਥਿਤੀ ਉਹ ਮਜ਼ਬੂਤ ਨਹੀਂ ਹੋਊਗੀ। ਕੀ ਇਹ ਜਿਵੇਂ ਤੁਸੀਂ ਕਹਿੰਦੇ ਹੋ ਕਿ ਸੰਗਠਨ ਬਣਾ ਦੇਣਾ ਚਾਹੀਦਾ ਵੀ ਇਹ ਸੰਗਠਨ ਬਣਾ ਕੇ ਕੀ ਸਰਕਾਰਾਂ ਨੂੰ ਚਾਹੀਦਾ ਕਿ ਉਹਨਾਂ ਦੇ ਉੱਤੇ ਮੱਲ੍ਹਮ ਪੱਟੀ ਲਾਈ ਜਾਏ?
हाँ, इस तरह से एक संस्था बनाई जा सकती है जो इन बच्चों को और जो भी लोग डिपोर्ट हुए हैं उन सबको एक डायरेक्शन दे, डिफरेंट वोकेशंस में, जैसे डिफरेंट रोज़गार वगैरह उनको दें और उनको कुछ आर्थिक मदद भी प्रोवाइड करें ताकि जो अपना व्यापार खुद का करना चाहता है वो कर सके, या कुछ उनको कम इंटरेस्ट पे लोन मिल सके जिससे वो अपने दोबारा से ज़मीन पर पैर रख सकें।
ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਕਿ ਮਤਲਬ ਉਹਨਾਂ ਨੂੰ ਸਵੈ ਰੁਜ਼ਗਾਰ ਦੇ ਲਈ ਕੁਛ ਮੌਕੇ ਨੇ ਜਿਹੜੇ ਉਹ ਪ੍ਰੋਵਾਈਡ ਕਰਵਾਉਣੇ ਚਾਹੀਦੇ ਨੇ ਗੌਰਮੈਂਟ ਨੂੰ, ਕਿੱਦਾਂ ਦੇ ਰੁਜ਼ਗਾਰ ਨੇ ਜਿਹੜੇ ਛੋਟੇ ਮੋਟੇ, ਡਾਕਟਰ ਅਦਿਤੀ ਜੀ, ਤੁਹਾਡੀ ਨਜ਼ਰ ਦੇ ਵਿੱਚ ਹੋਣੇ ਚਾਹੀਦੇ ਨੇ ਬੱਚਿਆਂ ਦੇ ਲਈ?
देखिए, आजकल तो हर एक तरह का छोटा रोज़गार लोग बहुत अच्छे से चला रहे हैं। लोगों ने डेयरीज़ खोल ली हैं, प्लांट नर्सरीज़ खोली हैं, छोटा सा प्ले स्कूल खोल सकते हैं किंडरगार्टन का। इस टाइप।
ਬੇਟੀਆਂ ਡਾਕਟਰ ਅਦਿਤੀ ਕੀ ਕਰ ਸਕਦੀਆਂ ਨੇ?
देखिए, बेटियाँ, मैं तो पहले चाहती हूँ कि सब अच्छी अच्छे अच्छी एजुकेशन लें यहाँ पे। फिर भी कोई नर्सिंग का कर सकती है, कोई डॉक्टर्स में इतनी फील्ड्स आ जाती हैं मेडिकल में, वो कर सकती हैं। टीचर्स टीचिंग का कर सकते हैं, टीचर्स बन सकती हैं, पार्लर का कर सकते हैं।
ਕੋਈ ਅਕੈਡਮੀ ਵੀ ਮੇਰੇ ਖਿਆਲ ਦੇ ਵਿੱਚ ਕੋਈ ਐਜੂਕੇਸ਼ਨ ਅਕੈਡਮੀ ਖੋਲ੍ਹ ਸਕਦੇ ਆ, ਹੈ ਨਾ?
हाँ, पार्लर का कर सकते हैं, अकेडमीज़ खोल सकते हैं, ट्यूशन्स ले सकते हैं, इस टाइप की चीज़ें कर सकते हैं।
ਹਾਂ।
पर हाँ, उसके लिए सबसे पहले अपना जो सेल्फ कॉन्फिडेंस है वो उनको वापस दोबारा बढ़ाना पड़ेगा, तभी आगे कुछ कर पाएंगे।
ਡਾਕਟਰ ਅਦਿਤੀ ਜੀ, ਇਹਦੇ ਵਿੱਚ ਮਤਲਬ ਜਿਹੜੇ ਗੈਰ ਕਾਨੂੰਨੀ ਭਾਰਤੀ ਡਿਪੋਰਟ ਹੋਏ ਨੇ, ਇਹ ਉੱਥੇ ਗਏ ਗੈਰ ਕਾਨੂੰਨੀ ਢੰਗ ਦੇ ਨਾਲ, ਮੈਕਸੀਕੋ ਦੇ ਬਾਰਡਰ ਨੇ ਜਿਹੜੇ ਉਹਨਾਂ ਨੂੰ ਪਾਰ ਕੀਤਾ, ਵੱਡੇ ਵੱਡੇ ਜੰਗਲਾਂ ਨੂੰ, ਬੜੇ ਘਾਤਕ ਰਸਤੇ ਸੀਗੇ, ਕਈਆਂ ਦੀ ਤਾਂ ਉੱਥੇ ਡੈਥ ਵੀ ਹੋ ਜਾਂਦੀ ਹੈ, ਬੜੇ ਡੇਂਜਰਸ ਵੇ ਦੇ ਨਾਲ ਵੇ ਸੀਗੇ ਜਿਨ੍ਹਾਂ ਨੂੰ ਉਹਨਾਂ ਨੇ ਪਾਰ ਕੀਤਾ ਹੋਊਗਾ ਪਹਿਲਾਂ ਤਾਂ, ਹੈ ਨਾ?
ठीक है।
ਫਿਰ ਉੱਥੇ ਉਹਨਾਂ ਨੂੰ ਕੋਈ ਨੌਕਰੀ ਮਿਲੇ, ਕੰਮ ਮਿਲੇ, ਉਹ ਅਨਦਰ ਟਾਕ ਆ ਨਾ, ਇਹ ਭੇਜੇ ਕੀ ਨੇ? ਸਭ ਤੋਂ ਵੱਡਾ ਗੱਲ ਇਹ ਆ ਕਿ ਇਹਨਾਂ ਨੂੰ ਏਜੰਟ ਭੇਜਦੇ ਨੇ। ਕੀ ਸਰਕਾਰਾਂ ਨੂੰ ਇਹੋ ਜਿਹੇ ਏਜੰਟਾਂ ਦੇ ਉੱਤੇ ਡਾਕਟਰ ਅਦਿਤੀ ਜੀ ਸ਼ਿਕੰਜਾ ਨਹੀਂ ਕੱਸਣਾ ਚਾਹੀਦਾ, ਜੋ ਕਿ ਸਾਡੇ ਨੌਜਵਾਨਾਂ ਨੂੰ ਮੌਤ ਦੇ ਖੂਹ ਦੇ ਵਿੱਚ ਸੁੱਟ ਰਹੇ ਨੇ?
ये ज़रूर है जी, एजेंट भेजते हैं और एजेंट एक ही देश के नहीं होते, दोनों देशों के मिले हुए होते हैं। तो तभी ये पॉसिबिलिटी होती है कि यहाँ से कोई बच्चा वहाँ भेज दिया जाता है। और मेरा तो दोनों सरकारों से ये गुजारिश है कि दोनों सरकारें शिकंजा कसें ऐसे एजेंट्स के ऊपर और ऐसे लोगों के ऊपर जो ऐसे बच्चों का भविष्य घोर अंधकार में डाल रहे हैं।
ਅੱਜ ਮੈਡਮ ਬੱਚਿਆਂ ਨੂੰ ਵੀ ਜਾਗਰੂਕਤਾ ਦੀ ਲੋੜ ਆ। ਜਿਸ ਤਰ੍ਹਾਂ ਤੁਸੀਂ ਪਹਿਲਾਂ ਗੱਲਬਾਤ ਕਰਦਿਆਂ ਬੜਾ ਵਧੀਆ ਢੰਗ ਦੇ ਨਾਲ ਦੱਸਿਆ, ਆਪਦੇ ਵਿਚਾਰ ਦੱਸੇ ਨੇ ਕਿ ਬਹੁਤ ਰੁਜ਼ਗਾਰ ਦੇ ਮੌਕੇ ਨੇ ਜਿਹੜੇ ਸਰਕਾਰ ਪੈਦਾ ਕਰ ਸਕਦੀ ਆ, ਬੇਟੀਆਂ ਲਈ ਵੀ, ਬੱਚਿਆਂ ਦੇ ਲਈ ਵੀ, ਸਾਰਿਆਂ ਦੇ ਲਈ, ਹੈ ਨਾ? ਇਸ ਤਰ੍ਹਾਂ ਦੇ ਰੁਜ਼ਗਾਰ ਨੇ ਜਿਹੜੇ ਮਤਲਬ ਉਹ ਕਰ ਸਕਦੇ ਨੇ। ਅੱਛਾ, ਤੁਸੀਂ ਹੋਰ ਸਾਡੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਅਖੀਰ ਦੇ ਵਿੱਚ ਕਿ ਉਹ ਪੜ੍ਹ ਲਿਖ ਕੇ ਮਤਲਬ ਇੱਥੇ ਕੋਈ ਚੰਗੇ ਅਫਸਰ ਬਣਨ, ਜਾਂ ਕਿਸ ਤਰ੍ਹਾਂ ਦਾ ਤੁਹਾਡਾ ਵਿਊ ਆ ਉਹਨਾਂ ਬੱਚਿਆਂ ਦੇ ਵਾਸਤੇ?
मेरा तो नौजवानों के लिए यही संदेश है कि आप हमारे भारत की रीढ़ की हड्डी हैं। आप हमारे साथ हैं तो हमारा देश प्रगतिशील है। आप दूर चले जाते हैं तो देश की प्रगति कौन लेकर आएगा? तो सबसे पहले तो मेरा यही अनुग्रह है उनसे कि आप अपने देश में रहिए, कोशिश कीजिए यहीं पे कोई अच्छी डिग्री लेकर यहाँ पे चाहे अपना खुद का कारोबार खोलिए। लुधियाना में हौजरी इंडस्ट्री है, जलंधर में स्पोर्ट्स इंडस्ट्री है, इस तरह के कितने ही शहरों में कितनी इंडस्ट्रीज़ हैं, जो भी आपको सूट करे। आईएएस अफसर बनिए, डॉक्टर बनिए, आईपीएस बनिए और जो भी करिए उसमें सबसे बढ़िया रहिए। ये ज़रूरी नहीं है कि हमने डॉलर्स ही कमाने हैं और बाहर जाके हमने नौकरियां ही करनी है। आप यहाँ पे अपने मालिक आप बनकर भी कुछ अपने लिए अच्छा कमा सकते हैं और बढ़िया देश को भी प्रगति की तरफ लेकर जा सकते हैं।
ਉਹੀ ਗੱਲ ਆ, ਰੀੜ੍ਹ ਦੀ ਹੱਡੀ ਆ, ਪਰ ਰੀੜ੍ਹ ਦੀ ਹੱਡੀ ਨੂੰ ਸੰਭਾਲਣਾ ਵੀ ਸਰਕਾਰਾਂ ਦਾ ਵੱਡੀ ਜ਼ਿੰਮੇਵਾਰੀ ਬਣਦੀ ਆ, ਹੈ ਨਾ? ਉਹਨਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਨ, ਉਹਨਾਂ ਲਈ ਇੰਡਸਟਰੀ ਵਗੈਰਾ ਲਗਾਉਣ, ਠੀਕ ਹੈ ਨਾ? ਉਹਨਾਂ ਨੂੰ ਜੋਬਸ ਦੇ ਜਿਹੜੇ ਮਤਲਬ ਮੌਕੇ ਨੇ ਉਹ ਦੇਣ। ਪਰ ਦੇਖਿਆ ਗਿਆ ਵੀ ਸਰਕਾਰਾਂ, ਉਹ ਬੱਚੇ ਨੇ ਜਿਹੜੇ ਉਹ ਤਾਂ ਹੀ ਉਹ ਜਾਂਦੇ ਨੇ ਜੇਕਰ ਉਹਨਾਂ ਦੀਆਂ ਜਿਹੜੀਆਂ ਸਰਕਾਰਾਂ ਨੇ ਸਾਡੇ, ਉਹਨਾਂ ਦੀ ਬਾਂਹ ਨਹੀਂ ਫੜਦੀਆਂ ਹੈਗੀਆਂ।
ये तो देखिए सभी सरकारों को सोचना चाहिए। मैं तो मानूंगी कि सारी पार्टियों को इकट्ठे होकर देश की प्रगति की तरफ और हमारे नौजवानों की तरफ देखना चाहिए और एक अपना जो भी एक संस्था बनाकर कि जहाँ पे भी यूथ, जैसे मैंने पहले भी बोला कि जहाँ से जिस एरिया से यूथ ज़्यादा जा रहा है उस एरिया में क्या क्या डेवलपमेंट के मेजर्स लेकर आने की ज़रूरत है, उसके ऊपर थोड़ा सा ध्यान दें। और दूसरी चीज़, कुछ और गवर्नमेंट जॉब्स निकालने की कोशिश करें जिसमें हमारा यूथ ज़्यादा से ज़्यादा एब्जॉर्ब हो सके और इस टाइप की उनके अंदर भावना ना आए कि उन्हें अपने देश से बाहर जाने की ज़रूरत भी पड़े।
ਡਾਕਟਰ ਅਦਿਤੀ ਜੀ, ਵਾਪਸ ਆਏ ਨੇ ਸਾਡੇ ਪੰਜਾਬ ਦੇ ਪੁੱਤ, ਸਾਡੀਆਂ ਪੰਜਾਬ ਦੀਆਂ ਇਹ ਧੀਆਂ, ਚਾਹੇ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਗਈਆਂ ਸੀਗੀਆਂ। ਤੁਸੀਂ ਦੁੱਖ ਤਾਂ ਬੜਾ ਹੋ ਰਿਹਾ, ਦਰਦ ਬੜਾ ਹੋ ਰਿਹਾ, ਕਿਉਂਕਿ ਲੱਖਾਂ ਰੁਪਈਏ ਜਿਹੜੇ ਹੈਗੇ ਨੇ ਉਹ ਖਰਾਬ ਹੋ ਗਏ, ਰੁਜ਼ਗਾਰ ਨਹੀਂ ਮਿਲਿਆ, ਸਮਾਂ ਖਰਾਬ ਹੋ ਗਿਆ ਅਤੇ ਉਹ ਵਿਚਾਰੇ ਮੌਤ ਦੇ ਮੂੰਹ ਦੇ ਵਿੱਚੋਂ ਲੰਘ ਕੇ ਗਏ ਸੁਨਹਿਰੀ ਭਵਿੱਖ ਦੇ ਲਈ, ਉਹਨਾਂ ਦਾ ਕੁਝ ਨਹੀਂ ਬਣਿਆ। ਕਈਆਂ ਨੇ ਤਾਂ ਡਾਕਟਰ ਅਦਿਤੀ ਜੀ ਇਹ ਲੋਨ ਦੇ ਉੱਤੇ ਪੈਸੇ ਲਏ, ਜ਼ਮੀਨਾਂ ਗਹਿਣੇ ਕੀਤੀਆਂ, ਲਿਮਟਾਂ ਲਈਆਂ। ਦੇਖੋ ਜੀ, ਇਹ ਦਰਦ ਆ ਜਿਹੜਾ ਡਾਕਟਰ ਅਦਿਤੀ ਝੱਲਿਆ ਤਾਂ ਨਹੀਂ ਜਾਂਦਾ ਹੈਗਾ, ਦਰਦ ਆ ਬਹੁਤ ਵੱਡਾ। ਪਰ ਇੱਥੇ ਤੁਸੀਂ ਇਹ ਦਰਦ ਨੂੰ ਵੀ ਥੋੜ੍ਹੀ ਕਿੱਦਾਂ ਕੇਂਦਰ ਸਰਕਾਰ, ਸਾਡੇ ਮੋਦੀ ਜੀ ਨੂੰ ਕੀ ਬੇਨਤੀ ਕਰੋਗੇ, ਸਾਡੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਕੀ ਬੇਨਤੀ ਕਰੋਗੇ ਕਿ ਵੀ ਉਹ ਇਹਨਾਂ ਨੂੰ ਕੁਛ ਨਾ ਕੁਛ ਕੰਪਨਸੇਸ਼ਨ ਜਾਂ ਉਹਨਾਂ ਦੀ ਰਿਆਇਤ ਆ ਜਿਹੜੀ ਦੇਣ, ਤਾਂ ਜੋ ਕਿ ਪਰਿਵਾਰ ਨੇ ਆਪਣਾ ਨਾ ਮੁੜ ਵਸਾਰਾ ਕਰ ਸਕਣ, ਉਹਨਾਂ ਦੀ ਪਰਿਵਾਰਾਂ ਦੀ ਗਰੋਥ ਹੋ ਸਕਣ ਅਤੇ ਉਹ ਦੁੱਖ ਦੇ ਆਲਮ ਦੇ ਵਿੱਚੋਂ ਨਿਕਲ ਸਕਣ?
मैं तो इस टाइम पे मोदी जी से और भगवंत मान जी से यही अनुरोध करूँगी कि पार्टी का जो पॉलिटिक्स होती है उसमें से बाहर निकलकर एक इकट्ठे होकर कांग्रेस को भी साथ लेकर एक संस्था बनाएं जो इन बच्चों की आर्थिक मदद कर सके। केंद्र सरकार से भी इनको आर्थिक मदद मिले और स्टेट गवर्नमेंट से भी इनको आर्थिक मदद मिले और इनको एक सही डायरेक्शन, जैसे जो भी इन्होंने पढ़ाई करने के लिए वहाँ गए थे, उस डायरेक्शन में इनको यहाँ पे ही कोई अच्छी जॉब्स या अच्छी पढ़ाई या फिर अच्छा जो ये खुद का कारोबार करना चाहते हैं उसके लिए जितनी आर्थिक मदद कर सकें उतना अच्छा रहेगा।
ਬਹੁਤ ਬਹੁਤ ਧੰਨਵਾਦ ਅਦਿਤੀ ਜੀ, ਤੁਸੀਂ ਆਪਣਾ ਵਿਚਾਰ ਰੱਖੇ ਕਿ ਤੁਹਾਡੇ ਵਿਚਾਰ ਸੀਗੇ ਪਹਿਲੇ ਨੰਬਰ 'ਤੇ ਇਹੀ ਕਿ ਇਹ ਪਾਲਿਸੀ ਆ ਟਰੰਪ ਸਰਕਾਰ ਦੀ, ਪਾਲਿਸੀ ਨੂੰ ਚੇਂਜ ਕਰਨਾ ਚਾਹੀਦਾ ਨੰਬਰ 1।
हाँ जी।
ਨੰਬਰ 2 'ਤੇ ਤੁਸੀਂ ਕਿਹਾ ਕਿ ਵੀ ਬੱਚੇ ਆਪਣੇ ਦੇਸ਼ ਦੇ ਵਿੱਚ ਹੀ ਚੰਗੇ ਅਫਸਰ ਬਣਨ, IPS ਅਫਸਰ ਬਣਨ, IAS ਅਫਸਰ ਬਣਨ, ਕੋਈ ਸਵੇ ਰੁਜ਼ਗਾਰ ਦਾ ਧੰਦਾ ਕਰਨ ਅਤੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਹੈ, ਭਗਵੰਤ ਮਾਨ ਜੀ ਨੂੰ, ਮੋਦੀ ਜੀ ਨੂੰ ਵੀ, ਕਿ ਇਹਨਾਂ ਦਾ ਇਹ ਆਸਰਾ ਬਣਨ। ਅਦਿਤੀ ਜੀ, ਤੁਸੀਂ ਸਾਨੂੰ ਸਮਾਂ ਦਿੱਤਾ, ਆਪਣੇ ਵਿਚਾਰ ਰੱਖੇ, ਤੁਹਾਡਾ ਬਹੁਤ ਬਹੁਤ ਧੰਨਵਾਦ।